ਅੱਛਾ ਜੀ, ਜੋ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੂਰੇ ਸਟੇਟ ਦੇ ਵਿੱਚ ਚੱਲ ਰਿਹਾ ਹੈ, ਉਹਦੇ ਤਹਿਤ ਹੀ ਹੁਸ਼ਿਆਰਪੁਰ ਪੁਲਿਸ ਨੂੰ ਵੀ ਇੱਕ ਅੱਛੀ ਉਪਲਬਧੀ ਹੈ ਫੇਰ ਮਿਲੀ ਹੈ। ਪਿਛਲੀ ਵਾਰ ਵੀ ਮੈਂ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਇਆ ਸੀਗਾ ਤੇ ਅਸੀਂ ਇੱਕ ਹਵਾਲਾ ਨੈਟਵਰਕ, ਜਿਹਦੇ ਵਿੱਚ ਅਸੀਂ ਕਈ ਐਕਿਊਜ਼ਡ ਫੜੇ ਸੀਗੇ, ਹਥਿਆਰਾਂ ਦੀ ਖੇਪ ਸਾਨੂੰ ਬਰਾਮਦ ਹੋਈ ਸੀਗੀ, ਨਾਲ ਇੰਟੌਕਸੀਕੈਂਟ ਸਬਸਟੈਂਸਸ ਮਿਲੇ ਸੀਗੇ, ਡਰੱਗ ਮਨੀ ਰਿਕਵਰ ਹੋਇਆ ਸੀਗਾ, ਗੱਡੀਆਂ ਰਿਕਵਰ ਹੋਈ ਸੀਗੀ। ਉਹਦੇ ਤਹਿਤ ਹੀ ਮੈਂ ਪ- ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਹ ਤਿੰਨ ਮਹੀਨੇ ਤੋਂ ਉਹਦੇ ਤੇ ਕੰਮ ਕਰ ਰਹੇ ਸੀਗੇ। ਉਸ ਸੀਕੁਐਂਸ ਦੇ ਵਿੱਚ ਹੀ ਹੁਣ ਅਸੀਂ ਫਿਰ ਇੱਕ ਹੋਰ ਐਕਿਊਜ਼ਡ ਨੂੰ ਫੜਿਆ ਹੈਗਾ। ਇਹਦਾ ਨਾਂ ਹੈਗਾ ਨੀਰਜ ਕੁਮਾਰ ਉਰਫ ਰਾਂਝਾ। ਇਹ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ। ਇਹਦੇ ਤੋਂ ਅ, ਸਾਨੂੰ ਤਿੰਨ ਵੈਪਨਸ ਰਿਕਵਰ ਹੋਏ ਹੈ। ਇੱਕ ਗਲੌਕ ਪਿਸਟਲ ਹੈਗਾ ਨੌਂ ਐਮਐਮ ਤੇ ਦੋ ਕੰਟਰੀ ਮੇਡ ਪਿਸਟਲਸ ਹੈਗੇ ਬੱਤੀ ਬੋਰ। ਇਹ ਤਿੰਨ ਇਲੀਗਲ ਵੈਪਨਸ ਇਹਦੇ ਤੋਂ ਬਰਾਮਦ ਹੋਏ ਹੈ। ਜੋ ਹਾਲ ਕੀ ਘੜੀ ਪਹਿਲਾਂ ਸਾਨੂੰ ਇਹ ਫੀਚਰ ਹੋ ਰੱਖਿਆ ਸੀਗਾ, ਪੁ- ਪੁਰਾਣੇ ਜੋ ਮੁਕੱਦਮੇ ਦਰਜ ਹੋਏ ਹੈ, ਜੋ ਅਸੀਂ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਸਾਹਿਲਪ੍ਰੀਤ ਬੰਦਾ ਅਸੀਂ ਫੜਿਆ ਸੀਗਾ ਜੋ ਪੰਜਵੇਂ ਮਹੀਨੇ ਦੇ ਵਿੱਚ, ਉਹਦੇ ਤੋਂ ਸਾਨੂੰ ਇੱਕ ਸੌ ਉਣੰਜਾ ਗ੍ਰਾਮ ਆਫ ਹੈਰੋਇਨ ਰਿਕਵਰ ਹੋਈ ਸੀਗੀ। ਜਦੋਂ ਅਸੀਂ ਉਹਦੇ ਨੈਟਵਰਕ ਨੂੰ ਬਸਟ ਕੀਤਾ ਤੇ ਪਤਾ ਲੱਗਿਆ ਸੀਗਾ ਕਿ ਇੱਕ ਸੌਰਵ ਜਿੰਦਲ, ਜਿਹਦਾ ਨਾਮ ਪਹਿਲਾਂ ਵੀ ਸਾਨੂੰ ਕਈ ਕੇਸਿਸ ਦੇ ਵਿੱਚ ਫੀਚਰ ਹੋਇਆ ਹੈ, ਜੋ ਯੂਐਸ ਦੇ ਵਿੱਚ ਬੈ- ਬੈਠਾ ਹੈ ਤੇ ਇਸ ਨੈਟਵਰਕ ਨੂੰ ਆਪਰੇਟ ਕਰਦਾ ਹੈ। ਉਸੇ ਨੈਟਵਰਕ ਦੇ ਵਿੱਚ ਇੱਕ ਹਿਮੰਤ ਨਾਂ ਦਾ ਬੰਦਾ ਫੀਚਰ ਹੋਇਆ ਸੀ। ਇੱਕ ਐਕਿਊਜ਼ਡ ਜਿਹੜਾ ਕਿ ਅੱਜ ਅਸੀਂ ਫੜਿਆ ਹੈਗਾ, ਉਹ ਵੀ ਉਹਦੇ ਵਿੱਚ ਫੀਚਰ ਹੋਇਆ ਸੀਗਾ ਤੇ ਹੇਮੰਤ ਨੂੰ ਅਸੀਂ ਕੁਝ ਦਿਨਾਂ ਬਾਅਦ ਫੜ ਲਿਆ ਸੀਗਾ ਪੰਜਵੇਂ ਮਹੀਨੇ ਦੇ ਵਿੱਚ ਹੀ। ਉਹਦੇ ਤੋਂ ਸਾਨੂੰ ਇੱਕ illegal country made ਤਿੰਨ ਸੌ ਪੰਦਰਾਂ ਬੋਰ ਵੈਪਨ ਰਿਕਵਰ ਹੋਇਆ ਸੀ। ਹੁਣ ਇਹ ਬੰਦਾ ਸਾਡਾ ਵਾਂਟਡ ਸੀਗਾ, ਜਿਹਨੂੰ ਨੀਰਜ ਕੁਮਾਰ ਉਰਫ ਰਾਂਝਾ, ਇਹਨੂੰ ਵੀ ਅਸੀਂ ਫੜ ਲਿਆ ਹੈਗਾ। ਤੇ ਇਹ ਜਿਹੜਾ ਹਵ- ਇੱਕ ਹਵਾਲਾ ਨੈਟਵਰਕ ਵੀ ਚੱਲਦਾ ਸੀਗਾ ਅਸਲਿਆ ਦਾ ਤੇ ਨਾਰਕੋਟਿਕਸ ਦਾ ਐਂਡ ਹਵਾਲਾ, ਇਹ ਸਾਰਾ ਇੱਕ ਕੰਬੀਨੇਸ਼ਨ ਦੇ ਵਿੱਚ ਇਹ ਕੰਮ ਕਰਦੇ ਸੀਗੇ। ਤੇ ਇੱਕ ਅੱਛੀ ਉਪਲਬਧੀ ਹੁਣ ਸਾਡੀ ਡਿਟੈਕਟਿਵ ਟੀਮ, ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਡਾਕਟਰ ਮੁਕੇਸ਼ ਜੀ, ਉਹਨਾਂ ਦੇ ਨਾਲ ਡੀਐਸਪੀਡੀ Sukhninder Singh and incharge C I A inspector Gurpreet, ਇਹਨਾਂ ਦੀ ਟੀਮ ਤੇ ਨਾਲ ਸਾਈਬਰ ਦੀ ਸਾਡੀ ਟੀਮ, ਉਹਨਾਂ ਨੂੰ ਅੱਛੀ ਉਪਲਬਧੀ ਮਿਲੀ ਹੈਗੀ।